ਅੱਜ ਗੌਰਮੈਂਟ ਕਾਲਜ ਵੂਮਨ 'ਚ ਪਹੁੰਚੇ ਆ। ਵਣ ਵਿਭਾਗ ਦੀ ਟੀਮ ਵੱਲੋਂ ਵਣ ਮਹਾਂਉਤਸਵ ਮਨਾਇਆ ਜਾ ਰਿਹਾ। ਸੋ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਧੰਨਵਾਦ ਵੀ ਕਰਦਾ। ਸੋ ਜਿਹੜਾ ਵਣ ਵਿਭਾਗ ਦੇ ਨਾਲ ਨਾਲ ਜਿਹੜੇ ਪੂਰੇ ਪੰਜਾਬ ਦੇ ਵਿੱਚ ਵੀ ਪੂਰੀ ਟੀਮ ਜਿਹੜੀ ਵੱਧ ਤੋਂ ਵੱਧ ਦਰਖਤ ਲਗਾ ਰਹੀ ਹੈ ਤੇ ਪੂਰੇ ਪੰਜਾਬੀਆਂ ਤੋਂ ਲਗਵਾ ਰਹੀ ਹੈ।
ਤੇ ਇੱਕ ਛੋਟਾ ਜਿਹਾ ਇਹ ਕਾਰਜਕ੍ਰਮ ਜਿਹੜਾ ਹੈਗਾ ਤੇ ਇੱਕ ਟਰੀ ਪਲਾਂਟੇਸ਼ਨ ਨੂੰ ਹੁੰਗਾਰਾ ਦੇਣ ਵਾਸਤੇ ਕੀਤਾ ਗਿਆ।
2025 ਵਨ ਮਹੋਤਸਵ ਦਾ ਥੀਮ ਹੈ "ਇੱਕ ਪੇੜ ਮਾਂ ਦੇ ਨਾਂ"। ਉਹ ਮੈਸੇਜ ਅਸੀਂ ਦੇਣ ਦੀ ਬੱਚਿਆਂ ਨੂੰ ਕੋਸ਼ਿਸ਼ ਕੀਤੀ ਹੈ, ਯੂਥ ਨੂੰ, ਕਿ ਆਪਣੀ ਆਪਣੀ ਮਾਂ ਦੇ ਨਾਮ ਦੇ ਨਾਲ ਇੱਕ ਇੱਕ ਪੇੜ ਲਗਾਓ।
ਲੁਧਿਆਣਾ ਵਿਖੇ ਵਨ ਅਤੇ ਜੰਗਲੀ ਜੀਵਨ ਸੁਰੱਖਿਆ ਵਿਭਾਗ ਪੰਜਾਬ ਵੱਲੋਂ 29 ਅਗਸਤ 2025 ਜ਼ਿਲ੍ਹਾ ਪੱਧਰੀ ਵਣ ਮਹਾਉਤਸਵ ਸਰਕਾਰੀ ਕਾਲਜ ਲੜਕੀਆਂ ਦੇ ਸਹਿਯੋਗ ਨਾਲ ਮਨਾਇਆ ਗਿਆ। ਉੱਥੇ ਇਸ ਮੌਕੇ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪੰਜਾਬ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਆਈਏਐਸ ਹਿਮਾਂਸ਼ੂ ਜੈਨ ਪਹੁੰਚੇ।
ਸੋ ਅੱਜ ਗੌਰਮੈਂਟ ਕਾਲਜ ਵੂਮਨ 'ਚ ਪਹੁੰਚੇ ਆ। ਵਣ ਵਿਭਾਗ ਦੀ ਟੀਮ ਵੱਲੋਂ ਵਣ ਮਹਾਂਉਤਸਵ ਮਨਾਇਆ ਜਾ ਰਿਹਾ। ਸੋ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਧੰਨਵਾਦ ਵੀ ਕਰਦਾ। ਸੋ ਜਿਹੜਾ ਵਣ ਵਿਭਾਗ ਦੇ ਨਾਲ ਨਾਲ ਜਿਹੜੇ ਪੂਰੇ ਪੰਜਾਬ ਦੇ ਵਿੱਚ ਵੀ ਪੂਰੀ ਟੀਮ ਜਿਹੜੀ ਵੱਧ ਤੋਂ ਵੱਧ ਦਰਖਤ ਲਗਾ ਰਹੀ ਹੈ ਤੇ ਪੂਰੇ ਪੰਜਾਬੀਆਂ ਤੋਂ ਲਗਵਾ ਰਹੀ ਹੈ। ਸੋ ਮੈਂ ਬੱਚਿਆਂ ਦੇ ਕਾਲਜ ਵਿੱਚ, ਬੇਟੀਆਂ ਦੇ ਕਾਲਜ 'ਚ ਆਏ ਆ। ਸੋ ਬੇਟੀਆਂ ਨੂੰ ਵੀ ਬੇਨਤੀ ਕੀਤੀ ਹੈ ਕਿ ਆਪਣੇ ਮਾਤਾ ਪਿਤਾ ਦੇ ਯਾਦ ਦੇ ਵਿੱਚ, ਮਾਤਾ ਪਿਤਾ ਦੇ ਬਰਥਡੇ ਦੇ ਉੱਤੇ, ਮਾਤਾ ਪਿਤਾ ਦੀ ਮੈਰਿਜ ਐਨੀਵਰਸਰੀ ਦੇ ਘੱਟੋ ਘੱਟ ਆਪਣੇ ਬਰਥਡੇ ਦੇ ਉੱਤੇ ਵੱਧ ਤੋਂ ਵੱਧ ਬੂਟੇ ਲਗਾਈਏ ਤਾਂ ਜੋ ਜਿਹੜਾ ਵਾਤਾਵਰਨ ਨੂੰ ਵਧੀਆ ਬਣਾ ਸਕੀਏ।
ਕਿਤੇ ਨਾ ਕਿਤੇ ਸਭ ਨੂੰ ਬੂਟੇ ਲਾਣੇ ਚਾਹੀਦੇ ਆ।
ਹਾਂਜੀ।
ਕਿਤੇ ਨਾ ਕਿਤੇ ਸਭ ਨੂੰ ਬੂਟੇ ਲਾਣੇ ਚਾਹੀਦੇ ਆ।
ਸਭ ਨੂੰ ਜੀ। ਅੱਜ ਦਾ ਜਿਹੜਾ ਜੋ ਹਾਲਾਤ ਹੈ, ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ। ਅਸੀਂ ਆਪ ਅੱਜ ਬੂਟੇ ਲਗਾਏ ਆ, ਸੋ ਬੜੀ ਖੁਸ਼ੀ ਹੋਈ।
ਅੱਜ ਲੁਧਿਆਣਾ ਵਿਖੇ ਜ਼ਿਲ੍ਹਾ ਪੱਧਰ ਤੇ ਵਨ ਮਹੋਤਸਵ ਮਨਾਇਆ ਜਾ ਰਿਹਾ ਹੈ ਤੇ ਤੁਹਾਨੂੰ ਜਿਵੇਂ ਪਤਾ ਹੀ ਹੈ, ਰੁੱਖ ਸਾਰਿਆਂ ਨੂੰ ਲਾਉਣੇ ਚਾਹੀਦੇ ਹੈ, ਸਭ ਦੀ ਜ਼ਿੰਮੇਵਾਰੀ ਹੈ। ਔਰ ਗੁਰੂ ਤੇਗ ਬਹਾਦਰ ਜੀ ਦੇ ਉਹਨਾਂ ਦੇ 350 ਸਾਲਾਂ ਦੇ ਹਰ ਇੱਕ ਜ਼ਿਲ੍ਹੇ ਨੂੰ 3.5 ਲੱਖ ਦਾ ਟਾਰਗੇਟ ਮਿਲਿਆ ਸੀ, ਜਿਹੜਾ ਲੁਧਿਆਣਾ ਨੇ 9 ਲੱਖ ਅਚੀਵ ਕੀਤਾ ਹੈ। ਤਾਂ ਸਾਰਾ ਫੋਰੈਸਟ ਮਹਿਕਮਾ ਇਹਦਾ ਸ਼ਲਾਘਾਯੋਗ ਉਹਨਾਂ ਦੀ ਕਾਰਵਾਈ ਹੈ ਔਰ ਮੈਂ ਮੈਡਮ ਦਾ, ਪ੍ਰਿੰਸੀਪਲ ਮੈਡਮ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਜਿਹੜਾ ਇਹਦੇ ਵਿੱਚ ਸਾਡੀ ਬਹੁਤ ਮਦਦ ਕੀਤੀ ਹੈ। ਮਾਨਯੋਗ ਮੰਤਰੀ ਸਾਹਿਬ ਦਾ ਜੋ ਸਮਾਂ ਕੱਢ ਕੇ ਇੱਥੇ ਆਏ ਹੈ। ਤੇ ਜਿਵੇਂ ਤੁਹਾਨੂੰ ਪਤਾ ਹੈ, ਹਾਲਾਤ ਫਲੱਡ ਦੇ ਹਾਲਾਤ ਬਣੇ ਹੋਏ ਹੈ, ਸਾਰੀ ਟੀਮਾਂ ਜਿਹੜੀਆਂ ਕਿ ਲੱਗੀ ਹੋਈਆਂ ਔਰ ਤੇ ਇੱਕ ਛੋਟਾ ਜਿਹਾ ਇਹ ਕਾਰਜਕ੍ਰਮ ਜਿਹੜਾ ਹੈਗਾ ਤੇ ਇੱਕ ਟਰੀ ਪਲਾਂਟੇਸ਼ਨ ਨੂੰ ਹੁੰਗਾਰਾ ਦੇਣ ਵਾਸਤੇ ਕੀਤਾ ਗਿਆ।
ਤੇ ਲੋਕਾਂ ਨੂੰ ਕੀ ਕੀ ਕਹਿਣਾ?
ਲੋਕਾਂ ਨੂੰ ਇਹੀ ਅਪੀਲ ਵੀ ਵੱਧ ਤੋਂ ਵੱਧ ਰੁੱਖ ਲਗਾਓ ਆਪਣੇ ਜਨਮ ਦਿਨ ਤੇ, ਹੋਰ ਜਿੱਥੇ ਵੀ ਤੁਹਾਨੂੰ ਲੱਗੇ ਵੀ ਰੁੱਖ ਲਗਾ ਸਕਦੇ ਹੋ, ਆਪਣੇ ਘਰਾਂ ਦੇ ਵਿੱਚ ਰੁੱਖ ਜ਼ਰੂਰ ਲਾਏ ਜਾਣ ਤੇ ਜਿਹੜੇ ਲੱਗੇ ਉਹਨਾਂ ਦੀ ਸੁਰੱਖਿਆ ਕਰੋ।
ਜਿਹੜਾ ਅੱਜ ਵਨ ਮਹੋਤਸਵ ਦਾ ਪ੍ਰੋਗਰਾਮ ਸੀ, ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਮਿਲ ਕੇ ਕੋਲੈਬੋਰੇਸ਼ਨ ਨਾਲ ਕੀਤਾ। ਜਿਹੜੇ ਮੁੱਖ ਮਹਿਮਾਨ ਸੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਮਿਨਿਸਟਰ, ਤੇ ਗੈਸਟ ਆਫ ਆਨਰ ਸੀ ਸਾਡੇ ਜ਼ਿਲ੍ਹੇ ਦੇ ਜਿਹੜੇ ਡਿਪਟੀ ਕਮਿਸ਼ਨਰ ਹੈ ਮਿਸਟਰ ਹਿਮਾਂਸ਼ੂ ਜੈਨ ਜੀ। ਅਸੀਂ ਉਹਨਾਂ ਦੇ ਉਪਰਾਲੇ ਸਦਕਾ ਇਹ ਅੱਜ ਪ੍ਰੋਗਰਾਮ ਕੀਤਾ ਹੈ। ਇਹਦੇ ਵਿੱਚ ਜੋ 2025 ਵਣ ਮਹੋਤਸਵ ਦਾ ਥੀਮ ਹੈ ਇੱਕ ਪੇੜ ਮਾਂ ਦੇ ਨਾਂ। ਉਹ ਮੈਸੇਜ ਅਸੀਂ ਦੇਣ ਦੀ ਬੱਚਿਆਂ ਨੂੰ ਕੋਸ਼ਿਸ਼ ਕੀਤੀ ਹੈ, ਯੂਥ ਨੂੰ, ਕਿ ਆਪਣੀ ਆਪਣੀ ਮਾਂ ਦੇ ਨਾਮ ਦੇ ਨਾਲ ਇੱਕ ਇੱਕ ਪੇੜ ਲਗਾਓ। ਪੇੜ ਲਗਾ ਕੇ ਛੱਡਣਾ ਨਹੀਂ, ਉਹਨੂੰ ਲੁੱਕ ਆਫਟਰ ਵੀ ਕਰੋ, ਉਹਨੂੰ ਵੱਧਦਾ ਦੇਖੋ। ਅਗਰ ਅਸੀਂ ਸਾਰੇ ਜਣੇ ਆਪਣੀ ਮਾਂ ਦੇ ਨਾਂ ਦਾ ਇੱਕ ਇੱਕ ਪੇੜ ਲਗਾਵਾਂਗੇ, ਉਹਨੂੰ ਪਾਲਾਂਗੇ, ਮੈਨੂੰ ਲੱਗਦਾ ਹੈ ਪੋਲਿਊਸ਼ਨ ਦੀ ਸਮੱਸਿਆ ਦੂਰ ਕਰਨ ਦੇ ਲਈ ਅਸੀਂ ਸਰਕਾਰ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਹੈਲਪ ਕਰ ਸਕਦੇ ਹਾਂ, ਪ੍ਰਦੂਸ਼ਣ ਨੂੰ ਦੂਰ ਕਰ ਸਕਾਂਗੇ ਤੇ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਸਕਾਂਗੇ।